ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ ਹੈ। ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ ਹੈ।
ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ ਹੈ। ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ ਹੈ।
ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ ਹੈ। ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ ਹੈ।
ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ ਹੈ। ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ ਹੈ।
ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ ਹੈ। ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ ਹੈ।
ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ ਹੈ। ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ ਹੈ।
ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ ਹੈ। ਅੰਮ੍ਰਿਤ ਜਿਨ੍ਹਾਂ ਪੀਤਾ ਰਾਸ ਆਇਆ ਸਹਿਜ ਸੁਭਾਏ, ਸੱਚਾ ਬੇਪਰਵਾਹ ਹੈ। ਅੰਮ੍ਰਿਤ ਗੁਰਮੁਖਾਂ ਮੁਖ ਪਾਏ। ਮਨ ਸਦਾ ਹਰਿਆਵਲਾ, ਨਾ ਸੁੱਕੇ ਨਾ ਕਮਲਾਏ। ਅੰਮ੍ਰਿਤ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਅੰਮ੍ਰਿਤ ਗੁਰ ਤੇ ਪਾਇਆ। ਸੋ ਬੜੇ ਭਾਗਾਂ ਵਾਲੀਆਂ ਸਿੱਖ ਸੰਗਤਾਂ, ਮਾਈ ਭਾਈ, ਗੁਰ ਸਿੱਖ ਵੀਰ ਬਜ਼ੁਰਗ ਬਾਬਾ ਜੀ ਬਖਸ਼ਿਸ਼ ਕਰਦੇ ਸਨ। ਜਿਸ ਦੇ ਕਰਮਾਂ ਵਿੱਚ ਕੋਈ ਚੀਜ਼ ਲਿਖੀ ਹੋਵੇ ਉਹ ਪ੍ਰਾਪਤ ਹੁੰਦੀ ਹੈ। ਆਪਣੇ ਵੱਡੇ ਕਰਮਾਂ ਨੂੰ ਕੀ ਪ੍ਰਾਪਤ ਹੋਇਆ? ਬੜਭਾਗੀ ਆਪਣੇ ਕਰਮਾਂ ਦੇ ਵਿੱਚ ਕਰਮ ਘਰੋਂ ਆਏ ਕਰਮ, ਗੁਰੂ ਸਾਹਿਬ ਬੈਠੇ ਸੰਤ ਮੰਡਲੀ ਦੇ ਇਹਨਾਂ ਅੱਖਾਂ ਨਾਲ ਦਰਸ਼ਨ ਕਰ ਰਹੇ ਹੋ। ਹਜੂ ਕਹਿੰਦੇ ਬੜ ਭਾਗੀ, ਗੁਰੂ ਜੀ ਬੁਲਾਉਂਦੇ ਆਪਣੇ ਸਿੱਖ ਨੂੰ। ਭਾਗਾਂ ਵਾਲਾ ਜਦੋਂ ਸ਼ੁੱਧਾ ਸ਼ਾਦੀ ਹੋ ਜਾਂਦੀ ਆ, ਜਾਂ ਬੱਚਾ ਹੋ ਜਾਂਦਾ, ਜਾਂ ਮਕਾਨ ਕੋਠੀ ਬਣ ਜਾਂਦੀ ਹੈ, ਉਦੋਂ ਨੂੰ ਭਾਗਾਂ ਵਾਲਾ ਕਿਹਾ ਜਾਂਦਾ। ਜਦੋਂ ਘਰੋਂ ਫੁਰਨਾ ਬਣਦਾ ਹੈ, ਦਰਬਾਰ ਚ ਆਣ ਕੇ ਬਹਿ ਜਾਈਏ, ਆਪਣੇ ਸਿੱਖ ਨੂੰ ਗੁਰੂ ਜੀ ਬੁਲਾਉਂਦੇ ਬੜ ਭਾਗੀ, ਵੱਡੇ ਭਾਗੀ ਇਉਂ ਬੁਲਾਉਂਦੇ। ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ। ਦੁਰਮਤ ਹੁੰਦੀ ਬੁੱਧੀ ਮਲੀਨ, ਇੱਕ ਹੁੰਦੀ ਗੁਰਮਤ, ਇੱਕ ਹੁੰਦੀ ਦੁਰਮਤ, ਇੱਕ ਹੁੰਦੀ ਸਤ ਸੰਗ, ਇੱਕ ਹੁੰਦੀ ਕੱਲੀ ਸੰਗਤ, ਇੱਕ ਹੁੰਦੀ ਇੱਕ ਸੰਗਤ। ਸੰਗਤ ਮਿਲਦੀ ਹੈ ਨੁਗਰੇ ਤੋਂ, ਸੰਗਤ ਮਿਲਦੀ ਹੈ ਮਾਂ ਪਿਓ ਤੋਂ, ਜਿਹੜੀ ਸਤ ਸੰਗ ਮਿਲਦੀ ਮਹਾਂਪੁਰਖ ਤੋਂ, ਉਹਨੂੰ ਵੱਡ ਭਾਗੀ ਸਾਧ ਸੰਗ ਪ੍ਰਾਪਤ। ਸੋ ਵੱਡੇ ਭਾਗਾਂ ਵਾਲੇ ਹਨ। ਇੱਕ ਤਾਂ ਕਲਗੀਧਰ ਪਾਤਸ਼ਾਹ ਨੇ ਕਿਰਪਾ ਕੀਤੀ, ਉਹ ਸਮਾਂ ਦਿਨ ਹਨ ਜੋ ਵਿਸਾਖੀ ਦਾ ਦਿਹਾੜਾ ਮਨਾਉਣ ਦਾ ਸਮਾਂ ਮਿਲਿਆ। ਦੂਸਰਾ ਆਪਣੇ ਬਾਬਾ ਜੀ ਮਿਹਰ ਦੇ ਮਾਲਕ, ਦਇਆ ਦੇ ਸਮੁੰਦਰ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਜਨਮ ਭੂਮੀ, ਸੋ ਬਾਬਾ ਜੀ ਦਾ ਬੜੂੰਦੀ ਪਿੰਡ ਜਨਮ ਸਥਾਨ, ਜਾਣੀ ਨਾਨਕੇ ਨਾਨਕੇ ਦਾਦਕੇ ਇੱਕੋ ਹੀ ਮਿਹਰ ਬਾਬਾ ਜੀ ਵਰਤਦੀ ਹੈ। ਸੋ ਵੱਡੇ ਭਾਗਾਂ ਵਾਲੀ ਸੰਗਤ ਹੈ। ਸੋ ਕਰਮਾਂ ਦੇ ਨਾਲ ਆਪਾਂ ਨੂੰ ਸਮਾਂ ਮਿਲਿਆ। ਆਪਣੇ ਕਰਮਾਂ 'ਚ ਕਿਤੇ ਜਾਂ ਤਾਂ ਮਹਾਰਾਜ ਬਾਬਾ ਜੀ ਭੁੱਚੋ ਵਾਲਿਆਂ ਕੋਲੇ ਬੈਠੇ ਹੋਵਾਂਗੇ, ਉਦੋਂ ਲਿਖਿਆ ਗਿਆ ਮਹਾਂਪੁਰਖ ਦਾ ਵਚਨ ਮਿਣਿਆ ਤੋਲਿਆ ਹੁੰਦਾ, ਖਰਾ ਵਚਨ। ਪਰ ਜਾਂ ਫਿਰ ਬਾਬਾ ਨੰਦ ਸਿੰਘ ਮਹਾਰਾਜ, ਜਾਂ ਫਿਰ ਬਾਬਾ ਈਸ਼ਰ ਸਿੰਘ ਮਹਾਰਾਜ, ਜਾਂ ਕਿਤੇ ਰਾੜੇ ਵਾਲੇ ਬਾਬਾ ਜੀ, ਕੋਈ ਪਹਿਲੀ ਕਤਾਰ 'ਚ ਖੜਨ ਵਾਲਿਆਂ ਕੋਲੇ ਪਹਿਲਾਂ ਵੀ ਕਿਤੇ ਆਏ ਹੋਵਾਂਗੇ, ਉਹ ਬੰਦੇ ਦਾ ਸੁਭਾਅ ਬਣ ਜਾਂਦਾ। ਉਹ ਦੂਜੇ ਜਨਮ ਵਿੱਚ ਹੁਣ ਵੀ ਸਮਾਂ ਮਿਲ ਗਿਆ ਆਪਾਂ ਨੂੰ, ਇਹ ਕਰਮਾਂ ਦੇ ਨਾਲ ਹੀ ਸਮਾਂ ਮਿਲਦਾ। ਸੋ ਬਾਬਾ ਜੀ ਦੇ ਇੱਕ ਵਾਰ ਬਾਬਾ ਈਸ਼ਰ ਦੁਪਹਿਰਾ ਸੀ ਤੇ ਰਾੜੇ ਵਾਲੇ ਬਾਬਾ ਜੀ ਇੱਥੇ rarasahib ਤੇ ਦੀਵਾਨ ਲਾ ਕੇ ਆਏ ਸੀ, ਤੇ ਉਸ ਟਾਈਮ ਤੇ ਗਰਮੀ ਬਹੁਤ ਜ਼ਿਆਦਾ ਸੀ, ਬਿਜਲੀ ਬਹੁਤ ਘੱਟ ਸੀ।
ਤੇ ਰਾੜੇ ਵਾਲੇ ਬਾਬਾ ਜੀ ਕਹਿੰਦੇ ਵੀ ਮੈਂ ਇਸ਼ਨਾਨ ਕਰਕੇ ਕਰਨਾ ਆਰਾਮ, ਤੇ ਸ਼ਾਮ ਨੂੰ ਫਿਰ ਦੀਵਾਨ ਤੇ ਜਾਣਾ। ਦਿਨ ਦੇ ਦੀਵਾਨ ਹੁੰਦੇ ਸੀ, ਪਹਿਲਾਂ ਸੁਬਾਹ ਦੀਵਾਨ ਲਾ ਕੇ ਆਏ ਸੀ। ਇਸ਼ਨਾਨ ਕਰਕੇ ਵੀ ਮੈਂ ਕਰਨਾ ਆਰਾਮ। ਰਾੜੇ ਵਾਲੇ ਬਾਬਾ ਜੀ ਕਾ ਥੋੜਾ ਚਿਰ, ਤੇ ਫਿਰ ਬਾਬਾ ਜੀ ਸੇਵਾਦਾਰ ਨੂੰ ਕਹਿੰਦੇ ਨਾ, ਪਰ ਰੱਬ ਵੀ ਆ ਜੇ ਨਾ, ਵੀ ਬਾਹਰ ਨਾ ਖੋਲੀ, ਵੀ ਬੇਰਹਿਮੀ ਬਹੁਤ ਹੈ। ਇਉਂ ਸੇਵਾਦਾਰ ਸਾਨੂੰ ਮਿਲਿਆ ਤੋ ਉਹ ਸਾਸ ਪੁਰਾਣਾ ਸੇਵਾਦਾਰ ਸੀ, ਕੋਈ ਢਿੱਲਾ ਰਹਿੰਦਾ ਵੀ ਸਾਡੇ ਕੋਲ ਆਇਆ, ਫਿਰ ਉਹਨੇ ਮੈਨੂੰ ਜ਼ਿਕਰ ਦੱਸਿਆ। ਉਹ ਕਹਿੰਦਾ ਮੈਂ ਪਹਿਰੇ ਤੇ ਖੜਾ, ਸਾਵਧਾਨ ਹੈ, ਠੀਕ ਕਿ ਬਾਬਾ ਜੀ ਅੰਦਰ, ਮਹਾਰਾਜ ਅੰਦਰ ਸੀ। ਕਹਿੰਦਾ ਮੈਂ ਖੜਾ ਪਹਿਰੇ ਤੇ, ਕਹਿੰਦਾ ਪਤਾ ਨਹੀਂ ਲੱਗਿਆ ਹਵਾ ਵਾਂਗੂ ਬਾਬਾ ਈਸ਼ਰ ਸਿੰਘ ਮਹਾਰਾਜ ਆ ਗਿਆ, ਨਾ ਗੱਡੀ ਦਾ ਖੜਕਾ, ਗੱਡੀ ਬਾਹਰ ਇੱਕ ਮਿੰਟ ਹੀ ਹੈ। ਤੇ ਕਹਿੰਦਾ ਮੇਰੇ ਬਾਬਾ ਜੀ ਨੇ ਮਗਰਲੇ ਪਾਸੇ ਦੋਨੇ ਕੰਨ ਫੜ ਲਏ ਬਾਬਾ ਈਸ਼ਰ ਸਿੰਘ ਮਹਾਰਾਜ। ਮੈਂ ਕਹਿੰਦਾ ਮੈਂ ਕਿਹਾ ਕੌਣ ਆ ਕੌਣ ਆ? ਕਹਿੰਦਾ ਬਾਬਾ ਜੀ ਅਸੀਂ ਜਾਂ ਨਾਲ ਬੇਗਮ, ਨਾਲ ਬੇਗਮ। ਸੋ ਬਾਬਾ ਜੀ ਕਹਿੰਦੇ ਭਾਈ ਸੰਤ ਮਹਾਂਪੁਰਸ਼ ਕਿੱਥੇ ਆ? ਕਹਿੰਦਾ ਮੈਂ ਆਖਿਆ ਜੀ ਉਹ ਤਾਂ ਹੁਣ ਆਰਾਮ ਚ ਹੋ ਗਏ। ਬਾਬਾ ਜੀ ਕਹਿੰਦੇ ਨਹੀਂ, ਉਹਨਾਂ ਨੂੰ ਕਹੇ ਇਉਂ ਆਖਿਆ। ਉਹ ਕਹਿੰਦੇ ਜੀ ਨਹੀਂ ਜੀ, ਉਹਨਾਂ ਨੇ ਵਚਨ ਕਰਿਆ ਪਰ ਰੱਬ ਵੀ ਆ ਜੀ ਨਾ, ਵੀ ਬੇਰਹਿਮੀ ਬਾਹਲੀ ਹੈ। ਬਾਬਾ ਜੀ ਭਗਵਾਨ ਕਹੇ ਚਲੋ ਭਾਈ ਕਿੱਥੇ ਆ ਮਹਾਂਪੁਰਖ, ਚੱਲ ਸਾਨੂੰ ਦਰਸ਼ਨ, ਦਿੱਲੀ ਤੇ ਦਰਸ਼ਨ ਕਰ, ਅਸੀਂ ਉੱਥੋਂ ਮੱਥਾ ਟੇਕ ਕੇ ਮੁੜ ਜਾਂਗੇ। ਇਹ ਇੰਨਾ ਪਿਆਰ। ਬਾਬਾ ਜੀ ਕਹਿੰਦੇ ਉਹਨਾਂ ਦੀ ਜਿਹੜੀ ਦੇਹਲੀ ਜਿੱਥੇ ਅੰਦਰ ਆ ਨਾ ਆਰਾਮ ਚ, ਉੱਥੋਂ ਮੱਥਾ ਟੇਕ ਕੇ ਮੁੜ ਜਾਂਗੇ। ਉਹ ਸੇਵਾਦਾਰ ਕਹਿੰਦਾ ਆ ਜਾਓ ਜੀ। ਉੱਥੇ ਫਰਸ਼ ਤੋਂ ਤਿੰਨ ਅੱਡੇ ਉਹ ਕਹਿੰਦੇ ਉੱਚੇ ਜਿੱਥੋਂ ਅੰਦਰ ਜਾਈਦਾ ਸੀ। ਤੇ ਉਹ ਕਹਿੰਦੇ ਜੀ ਇੱਥੇ ਟੇਕ ਲਓ ਮੱਥਾ। ਬਾਬਾ ਜੀ ਸ਼ਰਤ ਮਾਰਨ। ਬਾਬਾ ਜੀ ਉਹ ਤਿੰਨ ਅੱਡੇ ਚੜ੍ਹ ਕੇ ਬਾਬੇ ਨੇ ਦਿਲੇ 'ਚ ਮੁੱਕੀ ਮਾਰੀ। ਬਾਬਾ ਜੀ ਕਹਿੰਦੇ ਜੱਟਾ ਤੈਨੂੰ ਜੱਟ ਰੱਬ, ਜੱਟਾ ਤੈਨੂੰ ਜੱਟ ਮਿਲਣ ਆਇਆ। ਐਉਂ ਇੰਨਾ ਖੜਕਾ ਦਿਲਾ ਜਾ ਹੋ ਗਿਆ ਅੰਦਰਲੇ ਪਾਸੇ। ਰਾੜੇ ਵਾਲੇ ਬਾਬਾ ਜੀ ਭੱਜੇ ਆਏ, ਬਨੈਣ ਪਾਈ ਸੀ, ਦਸਤਾਰ ਢਿੱਲੀ ਜਿਹੀ ਬੰਨੀ ਸੀ, ਵੀ ਪਤਾ ਨਹੀਂ ਕੀ ਹੋ ਗਿਆ। ਜਦੋਂ ਬਾਹਰ ਖੋਲਿਆ ਤੇ ਉਹ ਰਾੜੇ ਵਾਲੇ ਬਾਬਾ ਜੀ ਦੂਜੇ ਨੂੰ ਕਹਿੰਦੇ ਇਹ ਕੀ ਕੀਤਾ ਤੁਸੀਂ, ਐਡੇ ਮਹਾਂਪੁਰਖ ਤੇ ਤੁਸੀਂ ਆਖਿਆ ਵੀ ਨਹੀਂ ਆ ਸਕਦੇ। ਕਹਿੰਦੇ ਹੈ ਨਾ ਰੱਬ, ਕਹਿੰਦੇ ਸੌ ਦਰਵਾਜ਼ਾ ਵੀ ਕੋਈ ਲਾ ਦੇਵੇ, ਰੱਬ ਤਾਂ ਕਹਿੰਦੇ ਮੁੱਕੀ ਮਾਰ ਕੇ ਦਰਵਾਜ਼ੇ ਤੋੜ ਕੇ ਆ ਵੜਦਾ।
ਇਉਂ ਵਚਨ ਕਰਿਆ। ਇੱਕ ਪ੍ਰੇਮੀ ਕਹਿਣ ਲੱਗਾ, ਮੈਂ ਜੀ ਸੇਵਾਦਾਰ ਨੂੰ ਕਹਿੰਦੇ ਕਿਹੜੇ ਸੰਤ ਰਾੜੇ ਵਾਲੇ ਮੱਥਾ ਟੇਕਣਾ ਹੈ? ਉਹ ਨੇੜੇ ਹੋ ਗਏ, ਕਹਿੰਦੇ ਆਹ ਕੋਲੇ ਖੜੇ ਬਾਬਾ ਈਸ਼ਰ, ਉਦੋਂ ਦੇ ਜ਼ਿਕਰ ਹੀ ਆਹ। ਤੇ ਉਹ ਰਾੜੇ ਵਾਲੇ ਬਾਬੇ ਵੱਲ ਹੋਏ। ਸੇਵਾਦਾਰ ਨੇ ਆਖਿਆ ਵੀ ਆਹ ਸੰਤ ਹੈ। ਉਹਨੇ ਪੁੱਛਿਆ ਜੀ ਕਿਹੜੇ ਰਾੜੇ ਵਾਲੇ ਸੰਤ ਹੈ? ਬਾਬਾ ਈਸ਼ਰ ਵੀ ਖੜੇ, ਹੋਰ ਬੇਗਮ ਵੀ ਖੜੇ ਸੀ। ਕਿਹੜੇ ਸੰਤ ਹੈ? ਉਹ ਸੇਵਾਦਾਰ ਕਿ ਆਹ ਰਾੜੇ ਵਾਲੇ ਸੰਤ ਹੈ। ਤੇ ਰਾੜੇ ਵਾਲੇ ਬਾਬੇ ਨੂੰ ਮੱਥਾ ਟੇਕਣ ਲੱਗਾ, ਉਹ ਫੜ ਕੇ ਵਾਹ ਕਹਿੰਦੇ ਭਾਈ ਮੈਂ ਤਾਂ ਸੰਤ ਹੈ, ਜੇ ਸੰਤ ਬਣਾਉਣ ਵਾਲੇ ਦੇ ਦਰਸ਼ਨ ਕਰਨੇ ਉਹ ਰੱਬ ਆ, ਉਹਨੂੰ ਮੱਥਾ ਟੇਕਣਾ। ਇਹ ਅਹਿਸਾਸ ਕਿੰਨਾ ਸੋਹਣਾ ਪਿਆਰ ਦਾ। ਕਹਿੰਦੇ ਮੈਂ ਤਾਂ ਸੰਤ ਹਾਂ। ਕਹਿੰਦੇ ਰੱਬ ਨੂੰ ਮਿਲਣਾ, ਰੱਬ ਦੇ ਦਰਸ਼ਨ ਕਰਨੇ, ਕਹਿੰਦੇ ਉਹ ਰੱਬ ਖੜਾ। ਕਹਿੰਦੇ ਪੈ ਜਾ ਪੈਰੀ। ਕਿੰਨਾ ਪਿਆਰ ਹੈ, ਕਿੰਨੀ ਵੱਡੀ ਬਖਸ਼ਿਸ਼ ਹੈ। ਸੋ ਆਪੋ ਵਿੱਚ ਹੀ ਪਿਆਰ, ਜਿੰਨੀ ਜਿੱਥੇ ਪਿਆਰ ਆ ਨਾ, ਗੁਰੂ ਮਹਾਰਾਜ ਨੇ ਇੱਕ ਤੁਕ ਫਰਮਾਨ ਕੀਤੀ, ਮਿਲਵੇ ਕੀ ਮਹਿਮਾ ਵਰਨ ਨਾ ਸਕੋ। ਗੁਰੂ ਜੀ ਕਹਿੰਦੇ ਜਿਹੜੀ ਮਲਾਪ ਆ ਨਾ ਉਹਦੀ ਮਹਿਮਾ ਵਰਨ ਹੋ ਹੀ ਨਹੀਂ ਸਕਦੀ ਲਿਖਣ ਤੋਂ ਬਾਅਦ। ਸੋ ਭਾਗਾਂ ਵਾਲੀ ਸੰਗਤ ਹੈ ਵੀ ਅੰਤਿਮ ਮਸਾਲਾ ਹਨ ਪ੍ਰੇਮ ਦੀਆਂ। ਸੋ ਬਾਬਾ ਜੀ ਨੇ ਆਣ ਕੇ ਪ੍ਰੇਮ ਦਾ ਛਿੱਟਾ ਦਿੱਤਾ ਤੇ ਬਾਬਾ ਜੀ ਪਰਮੇਸ਼ਰ ਰੂਪ ਧੁਰੋਂ ਆਏ। ਸੋ ਕਿਸੇ ਦੇ ਬਣਾਏ ਨਹੀਂ ਸੀ, ਥਾਪਿਆ ਨਾ ਜਾਏ, ਕੀਤਾ ਨਾ ਹੋਏ ਆਪੇ ਆਪ, ਨਿਰੰਜਣ ਸੋਏ ਬੇਅੰਤੀ ਮਸਾਲਾ। ਬਾਬਾ ਜੀ ਨੇ ਸੁੱਕੀਆਂ ਵੇਲਾਂ ਹਰੀਆਂ ਕਰਤੀਆਂ ਖਾਲਸਾ। ਸੋ ਅੱਜ ਵੀ ਬਾਬਾ ਜੀ ਮਿਹਰ ਉਵੇਂ ਹੀ ਕਰ ਰਹੇ ਹੈ, ਆਪਣੇ ਪਾਤਸ਼ਾਹ ਹੁਣ ਵੀ ਵਰਤਦੇ ਆ। ਜੇ ਵਰਤਦੇ ਨਾ ਹੋਣ ਤਾਂ ਇੰਨੀ ਸ਼ਾਂਤੀ ਨਹੀਂ। ਵੱਡੇ ਬਾਬਿਆਂ ਦੇ ਦੀਵਾਨ ਸੀ ਚੂਣੀਏ ਇਲਾਕੇ ਵਿੱਚ, ਚੂਣੀਏ, ਤੇ ਸਰਦਾਰ ਬਾਬਾ ਜੀ ਕੋਲੇ ਜਸਵੰਤ ਸਿੰਘ ਨੇ ਬੇਨਤੀ ਕੀਤੀ, ਬਾਬਾ ਜੀ ਇਕੱਠ ਬਹੁਤ ਇਕੱਠ ਜ਼ਿਆਦਾ। ਬਾਬਾ ਜੀ ਕਹਿੰਦੇ ਭਲਿਆ ਹੁਣੇ ਘਬਰਾਇਆ ਫਿਰਦਾ। ਬਾਬਾ ਜੀ ਕਹਿੰਦੇ ਇਕੱਠ ਤਾਂ ਮਾਇਆ ਨਾਲ ਹੋ ਜਾਂਦੀ ਆ, ਸਰਕਾਰ ਆ ਦੋ ਦੋ ਰੁਪਈਏ ਰੁਪਈਆ ਰੁਪਈਆ ਵੰਡ ਦੇਣ, ਲੌਸਮੈਂਟ ਹੋ ਜਾਏ ਵੀ ਕਿਤੇ ਸਮੋਸੇ ਗੁਲਗੁਲੇ ਤੇ ਲੱਡੂ ਜਲੇਬੀਆਂ, ਇਕੱਠ ਤਾਂ ਉੱਥੇ ਹੋ ਜਾਂਦਾ। ਇਹ ਸੋਭਾ ਕਾਹਦੀ ਆ? ਬਾਬਾ ਜੀ ਕਹਿੰਦੇ ਕੁਛ ਹੋਰ ਨਹੀਂ ਵੇਖਿਆ? ਰਾਤ ਦਾ ਇੱਕ ਵਜੇ ਸੀ। ਬਾਬਾ ਜੀ ਕਹਿੰਦੇ ਹੋਰ ਨਹੀਂ ਕੁਛ ਵੇਖਿਆ? ਕਹਿਣ ਲੱਗੇ ਜੀ ਸਮੱਤ ਬਖਸ਼ੋ। ਬਾਬਾ ਜੀ ਕਹਿੰਦੇ ਐਂ ਕਰ, ਸੰਗਤ ਦੇ ਉੱਤੋਂ ਦੀ ਗੇੜਾ ਲਾ ਕੇ ਵਿਚਰ ਕੇ ਆ। ਬੜਾ ਪੜ੍ਹਿਆ ਲਿਖਿਆ ਸੀ ਤੇ ਡੇਢ ਲੱਖ ਸੰਗਤ ਬੈਠੀ ਸੀ ਉਹਨਾਂ ਸਮਿਆਂ 'ਚ। ਵੱਡੇ ਬਾਬਾ ਜੀ ਖਿੱਚ ਬੰਦਗੀ ਦੀ ਖਿੱਚ, ਕੋਈ ਬੋਰਡ ਕੋਈ ਨਹੀਂ ਸੀ।